ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਤਿੰਨ ਮੈਂਬਰ ਫਰੀਦਕੋਟ ਪੁਲਿਸ ਨੇ ਚੋਰੀ ਦੀਆਂ ਪੰਜ ਮੋਟਰਾਂ ਸਮੇਤ ਗ੍ਰਿਫਤਾਰ ਕੀਤੇ ਹਨ। ਇਸ ਮੌਕੇ ਤੇ ਫਰੀਦਕੋਟ ਦੇ ਡੀਐਸਪੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ।
ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਦੀ ਰਹਿਨੁਮਾਈ ਹੇਠ ਅਸੀਂ ਅ, ਮਾੜੇ ਅਨਸਰਾਂ ਖਿਲਾਫ ਲਗਾਤਾਰ ਹੀ ਕਾਰਵਾਈ ਕਰਦੇ ਹਾਂ। ਇਸੇ ਤੇ ਸਾਡੇ ਅ, ਸਦਰ ਅ, ਥਾਣੇ ਦੇ ਐਸਐਚਓ ਰਜੇਸ਼ ਕੁਮਾਰ ਨੂੰ ਉਸ ਟਾਈਮ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ, ਜਦੋਂ ਅ, ਤਿੰਨ ਚੋਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਪੰਜ ਮੋਟਰਾਂ ਬਰਾਮਦ ਕੀਤੀਆਂ ਅ, ਕੀਤੀਆਂ ਗਈਆਂ। ਤੇ ਜਿਹੜਾ ਇਸ ਦੇ ਵਿੱਚ ਜਿਹੜਾ ਮੇਨ ਚੋਰ ਹੈ, ਜਿਹੜਾ ਇੰਦਰਜੀਤ ਸਿੰਘ ਸੀ, ਜਿਹੜਾ ਟਹਿਣੇ ਦਾ ਅ, ਰਹਿਣ ਵਾਲਾ ਸੀ, ਇਸ ਤੇ ਪਹਿਲਾਂ ਵੀ ਜਿਹੜੇ ਨੌ ਮੁਕੱਦਮੇ ਦਰਜ ਨੇ। ਇਹਨਾਂ ਦਾ ਇੱਕ ਸਾਥੀ ਰਾਜਕੁਮਾਰ ਅ, ਅੰਬੇਦਕਰ ਨਗਰ ਦਾ ਹੈ, ਉਸ ਤੇ ਦੋ ਮੁਕੱਦਮੇ ਦਰਜ ਨੇ, ਤੇ ਇੱਕ ਵਿਸ਼ਵਜੀਤ ਸਿੰਘ ਇਹਨਾਂ ਦਾ ਤੀਸਰਾ ਸਾਥੀ ਅ, ਗ੍ਰਿਫਤਾਰ ਕੀਤਾ ਗਿਆ ਹੈ। ਤੇ ਜਿਹੜਾ ਇਸ ਤੇ ਜਿਹੜਾ ਇੰਦਰਜੀਤ ਸਿੰਘ ਹੈ, ਇਹ ਇਹ ਲਗਾਤਾਰ ਚੋਰੀਆਂ ਕਰਨ ਦਾ ਆਦੀ ਤੇ ਸਾਡੀ ਇਸ ਤੇ ਪਹਿਲਾਂ ਹੀ ਅ, ਜਦੋਂ ਇਹ ਜੇਲ੍ਹ ਚੋਂ ਬਾਹਰ ਆਇਆ ਸੀ, ਬੇਲ ਆਊਟ ਹੋਇਆ ਸੀ, ਸਾਡੀ ਇਹਨਾਂ ਤੇ ਨਿਗਰਾਨੀ ਸੀ। ਤਿੰਨਾਂ ਤਿੰਨਾਂ ਜਣਿਆਂ ਤੋਂ ਅਸੀਂ ਹੁਣ ਤੱਕ ਇਹ ਪੰਜ ਮੋਟਰਾਂ ਬਰਾਮਦ ਕਰ ਚੁੱਕੇ ਹਾਂ। ਤੇ ਅੱਜ ਅ, ਜਿਨ੍ਹਾਂ ਤੇ ਅਸੀਂ ਇੱਕ ਮੁਕੱਦਮਾ ਨੰਬਰ ਇੱਕ ਸੌ ਸਤਾਸੀ ਡੇਟਡ ਪੰਜ ਅੱਠ ਦੋ ਹਜ਼ਾਰ ਪੱਚੀ ਦਰਜ ਜਿਹੜਾ ਸਦਰ ਅ, ਕੀਤਾ ਗਿਆ ਚੋਰੀ ਦੇ ਸੰਬੰਧ ਚ, ਤੇ ਇਹਨਾਂ ਨੂੰ ਅਸੀਂ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕਰਾਂਗੇ ਕਿ ਜਦੋਂ ਜਦੋਂ ਤੋਂ ਇਹ ਜੇਲ੍ਹ ਚੋਂ ਬਾਹਰ ਆਏ ਨੇ, ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ, ਤੇ ਜਿਹੜਾ ਇਹਨਾਂ ਨੇ ਹੋਰ ਵੀ ਚੋਰੀ ਕੀਤੀ ਤੇ ਅੱਗੇ ਇਹ ਸਮਾਨ ਅੱਗੇ ਕਿੱਥੇ ਵੇਚਿਆ ਹੈ, ਤੇ ਹੋਰ ਵੀ ਅ, ਚੋਰੀ ਦੇ ਵਿੱਚ ਕੀ ਇਹਨਾਂ ਦੇ ਹੋਰ ਵੀ ਸਾਥੀ ਨੇ, ਜਿਹੜਾ ਇਹਨਾਂ ਦਾ ਕੋਈ ਹੋਰ ਗਰੋਹ ਹੋਏਗਾ ਤੇ ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰਾਂਗੇ। ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਰਹੇਗਾ।